ਉਸ ਵੇਲੇ ਵੱਡੀ ਘਟਨਾ ਵਾਪਰ ਗਈ ਜਦੋਂ ਫੈਕਟਰੀ ਦੇ ਵਿੱਚ ਅੱਗ ਦੇ ਭਾਂਬੜ ਮਚ ਜਾਂਦੇ ਨੇ। ਜੀ ਹਾਂ, ਦੱਸ ਦਈਏ ਕਿ ਕਰੋੜਾਂ ਰੁਪਏ ਦਾ ਨੁਕਸਾਨ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਰੂੰ ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਜਿਸ ਤੋਂ ਬਾਅਦ ਅੱਗ ਦੇ ਭਾਂਬੜ ਜਿਹੜੇ ਆ ਉਹ ਮਚ ਜਾਂਦੇ ਨੇ, ਪੂਰੀ ਫੈਕਟਰੀ ਜਿਹੜੀ ਹੈ ਉਹ ਸੜ ਕੇ ਸੁਆਹ ਹੋ ਜਾਂਦੀ ਹੈ। ਤਾਂ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਿਕ ਦੱਸ ਦਈਏ ਕਿ ਬਠਿੰਡਾ ਦੇ ਗੋਨਿਆਣਾ ਦੇ ਵਿੱਚ ਜੋ ਹੈ ਸਪੋਰਟਸ ਕਿੰਗ ਫੈਕਟਰੀ ਪਿੰਡ ਜੀਦਾ ਦੇ ਵਿੱਚ ਜੋ ਹੈ ਰੂੰ ਦੇ ਗੋਦਾਮ ਨੂੰ ਅੱਗ ਲੱਗ ਗਈ। ਇਹ ਅੱਗ ਜਿਹੜੀ ਹੈ ਸ਼ਾਰਟ ਸਰਕਟ ਕਾਰਨ ਲੱਗੀ ਦੱਸੀ ਜਾ ਰਹੀ ਹੈ ਤੇ ਇਸ ਅੱਗ ਲੱਗਣ ਤੋਂ ਬਾਅਦ ਦੱਸ ਦਈਏ ਕਿ ਪੂਰੀ ਹੀ ਜਿਹੜਾ ਗੋਦਾਮ ਸੀਗਾ ਰੂੰ ਦਾ ਉਹ ਸੜ ਕੇ ਸੁਆਹ ਹੋ ਜਾਂਦਾ ਹੈ। ਤਸਵੀਰਾਂ ਜੋ ਹੈ ਉਹ ਮੌਕੇ ਦੀਆਂ ਤੁਹਾਨੂੰ ਵਿਖਾ ਰਹੇ ਹਾਂ ਤੇ ਇਹ ਪੂਰੀ ਜਿਹੜੀ ਗੋਦਾਮ ਸੀਗਾ, ਇਹ ਰੂੰ ਦਾ ਗੋਦਾਮ ਦੱਸਿਆ ਜਾ ਰਿਹਾ ਫੈਕਟਰੀ ਦੇ ਵਿੱਚ ਤੇ ਉਸ ਦੇ ਵਿੱਚ ਜੋ ਹੈ ਅੱਗ ਲੱਗਦੀ ਹੈ ਤੇ ਜਿਸ ਤੋਂ ਬਾਅਦ ਕਰੋੜਾਂ ਰੁਪਏ ਦਾ ਨੁਕਸਾਨ ਜੋ ਹੈ ਹੋ ਚੁੱਕਿਆ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਜੋ ਹੈ ਇਸ ਅੱਗ ਲੱਗਣ ਕਾਰਨ ਨਹੀਂ ਹੋਇਆ, ਲੇਕਿਨ ਜੋ ਮਾਲੀ ਨੁਕਸਾਨ ਹੈ ਉਹ ਕਾਫੀ ਜ਼ਿਆਦਾ ਹੋਇਆ ਹੈ। ਤਾਂ ਇਹ ਮੌਕੇ ਦੀਆਂ ਜੋ ਤਸਵੀਰਾਂ ਹੈ ਉਹ ਤੁਹਾਨੂੰ ਵਿਖਾ ਰਹੇ ਹਾਂ। ਬੀਤੀ ਰਾਤ ਜਿਹੜਾ ਹੈ ਦੱਸਿਆ ਜਾ ਰਿਹਾ ਹੈ ਕਿ ਫੈਕਟਰੀ ਦੇ ਵਿੱਚ ਅੱਗ ਦੇ ਭਾਂਬੜ ਮਚੇ ਤੇ ਜਿਸ ਤੋਂ ਬਾਅਦ ਆਲੇ ਦੁਆਲੇ ਦੇ ਜੋ ਲੋਕ ਸੀਗੇ ਉਹ ਵੀ ਇਕੱਠੇ ਹੋ ਜਾਂਦੇ ਨੇ ਫੈਕਟਰੀ ਦੇ ਬਾਹਰ, ਉਹ ਵੀ ਵੇਖਦੇ ਨੇ ਕਿਸ ਤਰੀਕੇ ਦੇ ਨਾਲ ਅੱਗ ਦੀਆਂ ਲਪਟਾਂ ਜੋ ਹੈ ਬਾਹਰ ਤੱਕ ਉੱਡਦੀਆਂ ਵੇਖੀਆਂ ਜਾ ਰਹੀਆਂ ਸਨ। ਤਾਂ ਬੇਹੱਦ ਹੀ ਭਿਆਨਕ ਇਹ ਮੰਜ਼ਰ ਸੀਗਾ ਕਿਉਂਕਿ ਪੂਰੀ ਹੀ ਫੈਕਟਰੀ ਦੇ ਅੰਦਰ ਜੋ ਗੋਦਾਮ ਸੀਗਾ ਰੂੰ ਦਾ ਉਹ ਸੜ ਕੇ ਸੁਆਹ ਹੋ ਜਾਂਦਾ ਹੈ। ਲੋਕ ਬਾਹਰ ਜੋ ਹੈ ਵੇਖ ਰਹੇ ਹੁੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਪੂਰਾ ਅੰਦਰ ਜੋ ਹੈ ਅੱਗ ਦੀਆਂ ਲਪਟਾਂ ਉੱਡਦੀਆਂ ਨਜ਼ਰ ਆ ਰਹੀਆਂ ਸੀਗੀਆਂ। ਤਾਂ ਹਾਲਾਂਕਿ ਮੌਕੇ ਤੇ ਦੱਸਿਆ ਜਾ ਰਿਹਾ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਗਈਆਂ, ਉਹਨਾਂ ਗੱਡੀਆਂ ਦੇ ਵੱਲੋਂ ਜੋ ਹੈ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਹਾਲਾਂਕਿ ਇਹ ਗਨੀਮਤ ਰਹੀ ਹੈ ਕਿ ਇਸ ਪੂਰੀ ਘਟਨਾ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਜੇਕਰ ਇੱਥੇ ਕਹਿ ਲਈਏ ਕਿ ਕੋਈ ਅੰਦਰ ਮਜ਼ਦੂਰ ਮੌਜੂਦ ਹੁੰਦੇ ਤਾਂ ਹੋ ਸਕਦਾ ਸੀਗਾ ਕਿ ਵੱਡਾ ਹਾਦਸਾ ਉਹਨਾਂ ਦੇ ਨਾਲ ਹੋ ਜਾਂਦਾ, ਲੇਕਿਨ ਇੱਥੇ ਵੱਡਾ ਹਾਦਸਾ ਹੋਣੋਂ ਟਲ ਗਿਆ ਹੈ ਕਿ ਕੋਈ ਵੀ ਜਾਨੀ ਨੁਕਸਾਨ ਜੋ ਹੈ ਇਸ ਦੌਰਾਨ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਜੋ ਹੈ ਉਹ ਦੱਸਿਆ ਜਾ ਰਿਹਾ ਹੈ ਕਿ ਕਰੋੜਾਂ ਰੁਪਏ ਦਾ ਨੁਕਸਾਨ ਜੋ ਹੈ ਤੇ ਮਾਲਕ ਦਾ ਹੋਇਆ ਹੈ। ਸੋ ਸਪੋਰਟ ਕਿੰਗ ਫੈਕਟਰੀ ਦੱਸੀ ਜਾ ਰਹੀ ਹੈ ਪਿੰਡ ਜੀਦਾ ਦੇ ਵਿੱਚ, ਜਿੱਥੇ ਕਿ ਰੂੰ ਦੇ ਗੋਦਾਮ ਨੂੰ ਜਿਹੜਾ ਹੈ ਅੱਗ ਲੱਗ ਜਾਂਦੀ ਹੈ। ਸ਼ਾਰਟ ਸਰਕਟ ਹੁੰਦਾ ਹੈ ਇਸ ਫੈਕਟਰੀ ਦੇ ਵਿੱਚ ਤੇ ਜਿਸ ਤੋਂ ਬਾਅਦ ਸ਼ਾਰਟ ਸਰਕਟ ਹੋਣ ਕਰਕੇ ਇੱਥੇ ਅੱਗ ਲੱਗ ਗਈ, ਅੱਗ ਦੇ ਭਾਂਬੜ ਮਚ ਗਏ ਤੇ ਇੱਕੋ ਦਮ ਰੂੰ ਕਿਉਂਕਿ ਉੱਥੇ ਪਿਆ ਸੀਗਾ, ਮੌਜੂਦ ਸੀ ਗੋਦਾਮ ਦੇ ਵਿੱਚ, ਤਾਂ ਜਿਸ ਕਰਕੇ ਅੱਗ ਜਿਹੜੀ ਹੈ ਇੱਕੋ ਦਮ ਫੈਲ ਜਾਂਦੀ ਹੈ ਤੇ ਪੂਰਾ ਹੀ ਪੂਰਾ ਜੋ ਗੋਦਾਮ ਸੀਗਾ ਉਹ ਅੱਗ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ। ਸੋ ਤੁਸੀਂ ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਮੰਜ਼ਰ ਹੋਵੇਗਾ ਕਿ ਬਾਹਰ ਜਿਹੜੇ ਲੋਕ ਖੜੇ ਸੀਗੇ ਉਹ ਵੀ ਦੇਖ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਅੱਗ ਦੀਆਂ ਲਪਟਾਂ ਜੋ ਹੈ ਉਹ ਉੱਠਦੀਆਂ ਵਿਖਾਈ ਦੇ ਰਹੀਆਂ ਨੇ। ਤਾਂ ਮੌਕੇ ਤੇ ਹੀ ਜੋ ਹੈ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜੋ ਹੈ ਮੌਕੇ ਤੇ ਪਹੁੰਚਦੀਆਂ ਨੇ, ਉਹਨਾਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਇਸ ਮਗਰੋਂ ਦੱਸਦੇ ਕਿ ਸਪੋਰਟਸ ਕਿੰਗ ਦੇ ਜਨਰਲ ਮੈਨੇਜਰ ਜੋ ਸੀਗੇ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਦੱਸਿਆ ਕਿ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾਅ ਰਿਹਾ, ਲੇਕਿਨ ਜੋ ਗੋਦਾਮ ਦੇ ਵਿੱਚ ਅੱਗ ਲੱਗੀ ਉਸ ਕਾਰਨ ਕਰੋੜਾਂ ਦਾ ਨੁਕਸਾਨ ਹੋਣ ਦਾ ਅਨੁਮਾਨ ਜਿਹੜਾ ਲਗਾਇਆ ਜਾ ਰਿਹਾ ਹੈ। ਤਾਂ ਪੁਲਿਸ ਵੀ ਜਿਹੜੀ ਹੈ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਇਹ ਵੀ ਜਾਣਕਾਰੀ ਸਾਹਮਣੇ ਆਈ ਹੈ। ਪੁਲਿਸ ਵੱਲੋਂ ਵੀ ਜਾਂਚ ਪੜਤਾਲ ਕੀਤੀ ਜਾਂਦੀ ਹੈ। ਤਾਂ ਮੌਕੇ ਤੇ ਜਿਹੜੀ ਸਥਿਤੀ ਸੀਗੀ ਉਸ ਨੂੰ ਉਹਨਾਂ ਦੇ ਵੱਲੋਂ ਜਾਂਚਿਆ ਪੜਤਾਲਿਆ ਜਾਂਦਾ ਹੈ। ਸੋ ਇਹ ਤਸਵੀਰਾਂ ਜੋ ਹੈ ਬੇਹੱਦ ਭਿਆਨਕ ਮੰਜ਼ਰ ਦੀਆਂ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜੋ ਹੈ ਬਠਿੰਡਾ ਦੇ ਗੋਨਿਆਣਾ ਦੇ ਵਿੱਚ ਬੀਤੀ ਸ਼ਾਮ ਨੂੰ ਜੋ ਹੈ ਇਹ ਪੂਰੀ ਘਟਨਾ ਵਾਪਰਦੀ ਹੈ ਤੇ ਇੱਥੇ ਫੈਕਟਰੀ ਦੇ ਵਿੱਚ ਜੋ ਹੈ ਅੱਗ ਦੇ ਭਾਂਬੜ ਮਚ ਜਾਂਦੇ ਨੇ ਤੇ ਕਰੋੜਾਂ ਰੁਪਏ ਦਾ ਨੁਕਸਾਨ ਹੋਣ ਦਾ ਜੋ ਹੈ ਇੱਥੇ ਅਨੁਮਾਨ ਲਗਾਇਆ ਜਾ ਰਿਹਾ ਹੈ।